ਅਖਰੋਟ ਖਾਓ, ਦਰਦਾਂ ਭਜਾਓ। ਆ ਦੇਖੋ।
ਕੀ ਬਾਤ ਹੈ ਨਾਗੀ ਸਾਹਿਬ, ਤੁਸੀਂ ਤਾਂ ਹੱਥ ਨਾਲ ਹੀ ਅਖਰੋਟ ਭੰਨੀ ਜਾ ਰਹੇ ਹੋ।
ਆ ਦੇਖੋ ਜੀ।
ਮੇਰੇ ਗੋਡੇ ਦਰਦ, ਹਾਏ ਮੇਰੇ ਮੋਢੇ ਦਰਦ, ਹਾਏ ਮੇਰੇ ਗਿੱਟਿਆਂ 'ਚ ਸਵੈਲਿੰਗ ਆ ਗਈ, ਹਾਏ ਮੇਰੇ ਗਿੱਟੇ ਦਰਦ ਹੋਣ ਲੱਗ ਪਏ, ਮੇਰੇ ਪੈਰਾਂ ਦੀਆਂ ਉਂਗਲਾਂ ਸੌਣ ਲੱਗ ਗਈਆਂ। ਇਹ ਸਾਰੀਆਂ ਸਮੱਸਿਆਵਾਂ ਯੂਰਿਕ ਐਸਿਡ ਦੇ ਨਾਲ ਹੁੰਦੀਆਂ ਨੇ। ਅੱਜ ਆਪਾਂ ਅਖਰੋਟ ਦੇ ਨਾਲ ਯੂਰਿਕ ਐਸਿਡ ਕਿਵੇਂ ਠੀਕ ਕਰਨਾ ਵਾ, ਦਰਸ਼ਕਾਂ ਨੂੰ ਦੱਸਾਂਗੇ।
ਤੁਸੀਂ ਰਿਪੋਰਟ ਇਹਨੂੰ ਗਿਆਰਾਂ ਦਿਨ ਖਾਣ ਤੋਂ ਪਹਿਲਾਂ ਕਰਾ ਲਓ, ਗਿਆਰਾਂ ਦਿਨ ਬਾਅਦ ਕਰਾ ਲਓ, ਮੈਂ ਕਿਹਾ ਵੀ ਗਰੰਟਰ ਗਰੰਟਰ ਰਿਜ਼ਲਟ ਆ, ਦਾਅਵਾ ਕਰਦੇ ਇਸ ਚੀਜ਼ ਦਾ ਪੂਰਾ।
ਮਤਲਬ ਰਿਪੋਰਟਾਂ ਬਦਲ ਜਾਣਗੀਆਂ ਗਿਆਰਾਂ ਦਿਨਾਂ 'ਚ।
ਇਹ ਅੱਧਾ ਗਲਾਸ ਹੀ ਤੁਹਾਡੇ ਜੋੜਾਂ ਦੇ ਦਰਦਾਂ ਨੂੰ ਗਿਆਰਾਂ ਦਿਨ ਦੇ ਵਿੱਚ ਖਤਮ ਕਰਨ ਦੀ ਸ਼ਕਤੀ ਰੱਖਦਾ ਵਾ। ਕਿਡਨੀ 'ਚ ਅਗਰ ਕੋਈ ਸਮੱਸਿਆ ਚੱਲ ਰਹੀ ਆ, ਜਿਨ੍ਹਾਂ ਨੂੰ ਯੂਰਿਨ ਦੀ ਸਮੱਸਿਆ ਵਾ, ਇਹ ਅੱਧਾ ਗਲਾਸ ਉਹਨੂੰ ਵੀ ਕੰਟਰੋਲ ਕਰਨ ਦੀ ਸਮਰੱਥਾ ਰੱਖਦਾ ਵਾ।
ਮਤਲਬ ਜਿਹਨੂੰ ਹੈਗਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਨਾ ਤਾਂ ਡਾਕਟਰਾਂ ਤੇ ਡਿਪੈਂਡ ਹੋ ਤੇ ਨਾ ਦਵਾਈਆਂ ਤੇ ਡਿਪੈਂਡ ਹੋਵੋ, ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਲਓ।
ਇਹ ਯੂਰਿਕ ਐਸਿਡ ਬਲਾ ਕੀ ਹੈ ਸਾਡੇ ਸਰੀਰ ਦੇ ਵਿੱਚ, ਕਿੱਥੋਂ ਆ ਜਾਂਦਾ ਹੈ?
ਅੱਜ ਦਾਲ ਫਰੂਕੀ ਸਾਹਿਬ ਬਣ ਰਹੀ ਹੈ ਕੁੱਕਰ 'ਚ, ਸੀਟੀਆਂ ਵੱਜ ਰਹੀਆਂ, ਤਿੰਨ ਘੰਟੇ ਵਾਲੀ ਬਣਨ ਵਾਲੀ ਦਾਲ ਪੰਜਾਂ ਮਿੰਟਾਂ 'ਚ ਤਿਆਰ ਹੋ ਜਾਂਦੀ ਹੈ। ਕਿੱਥੇ ਉਹਨੇ ਗਲਣਾ ਸੀ, ਹੁਣ ਉਹ ਫਟ ਰਹੀ ਹੈ। ਹੁਣ ਜਦੋਂ ਫਟੇਗੀ ਤਾਂ ਉਹ ਜਿੰਨੇ ਜ਼ਹਿਰ ਪਹਿਲਾਂ ਬਾਹਰ ਆਉਣੇ ਸੀ ਉਹ ਵਿੱਚ ਹੀ ਹੈ। ਮੈਂ ਦਾਲਾਂ ਬੰਦ ਕਰਨ ਨੂੰ ਨਹੀਂ ਆਂਹਦਾ, ਦਾਲਾਂ ਖਾਓ, ਪਰ ਉਹਦਾ ਤਰੀਕਾ ਬਦਲ ਦਿਓ। ਉਹਨੂੰ ਤੌੜੀ 'ਚ ਬਣਾਓ, ਉਹਨੂੰ ਮਿੱਟੀ ਵਾਲੇ ਚੁੱਲ੍ਹੇ ਤੇ ਬਣਾਓ, ਉਹਨੂੰ ਲੱਕੜਾਂ ਤੇ ਬਣਾਓ, ਫਿਰ ਉਹ ਦਾਲ ਖਾ ਕੇ ਵੇਖੋ, ਨਾ ਤਾਂ ਤੁਹਾਨੂੰ ਦਰਦਾਂ ਹੋਣਗੀਆਂ ਤੇ ਨਾ ਤੁਹਾਡੀ ਪ੍ਰੋਬਲਮ ਆਏਗੀ।
ਜਿਨ੍ਹਾਂ ਦੇ ਘਰ ਦੇ ਵਿੱਚ ਜਵੈਣ ਪਈ ਹੋਵੇਗੀ, ਉਹ ਆਪਣੀ ਕਬਜ਼ ਨੂੰ ਭੁੱਲ ਜਾਣ, ਉਹ ਆਪਣੇ ਪੇਟ ਰਿਲੇਟਡ ਸਮੱਸਿਆ ਭੁੱਲ ਜਾਣ ਕਿ ਮੈਨੂੰ ਕਦੇ ਹੋ ਸਕਦੀਆਂ ਨੇ।
ਪੈਰਾਂ 'ਚ ਬੜੀ ਪ੍ਰੋਬਲਮ ਹੈ ਜੀ ਇਹ ਜਿਹੜੀ ਯੂਰਿਕ ਐਸਿਡ ਦੀ, ਉਹਨਾਂ ਤੇ ਕੰਮ ਕਰੇਗਾ ਅਖਰੋਟ ਅਜਵਾਇਣ ਵਾਲਾ ਨੁਸਖਾ?
ਅੱਜ ਕਹਿੰਦੇ ਵੀ ਯੂਰਿਕ ਐਸਿਡ ਕੋਈ ਚੱਕਰ ਨਹੀਂ ਚੱਲਦਾ, ਮਾੜੀ ਮੋਟੀ ਗੋਲੀ ਖਾ ਲਈ ਚੱਲ ਰਿਹਾ। ਪਰ ਮੈਂ ਇੱਕ ਚੀਜ਼ ਦੱਸਦਾ ਫਰੂਕੀ ਸਾਹਿਬ, ਜਦੋਂ ਇਹਦੇ ਕਣ ਜੋੜਾਂ ਦੇ ਵਿੱਚ ਬਹਿਣੇ ਸ਼ੁਰੂ ਹੋ ਜਾਂਦੇ ਆ, ਫਿਰ ਇਹ ਆਰ ਇਫੈਕਟ, ਜਿਹਨੂੰ ਗਠੀਆ ਬੋਲ ਦਿੰਦੇ ਆ, ਹੱਥ ਪੈਰ ਵਿੰਗੇ ਹੋਣੇ ਸ਼ੁਰੂ ਹੋ ਜਾਂਦੇ ਆ।
ਉਹ ਕਹਿੰਦੇ ਵੀ ਹੁਣ ਕੰਮ ਤਾਂ ਹੁਣ ਖਰਾਬ ਹੋਇਆ ਪਿਆ, ਅਖਰੋਟਾਂ ਨੇ ਜਿਹੜਾ ਹੌਲੀ ਹੌਲੀ ਕੰਮ ਸ਼ੁਰੂ ਕਰਨਾ ਉਸ ਚੀਜ਼ ਤੇ।
ਫਿਰ ਤੁਹਾਨੂੰ ਆਉਣਾ ਪਏਗਾ ਬ੍ਰਹਮ ਅਸਤਰ ਦੇ ਵਿੱਚ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਜੋ ਲਵਾਂਗੇ, ਇਹਨੇ ਆਪਣੇ ਉਸ ਯੂਰਿਕ ਐਸਿਡ ਨੂੰ ਬਿਲਕੁਲ ਨਾਰਮਲ ਕਰ।
ਕੋਈ ਸਾਈਡ ਇਫੈਕਟ ਤਾਂ ਨਹੀਂ ਡਾਕਟਰ ਸਾਹਿਬ?
ਨੋ, ਦੇਖੋ ਮਾਂ ਦੇ ਦੁੱਧ ਦਾ ਕੋਈ ਸਾਈਡ ਇਫੈਕਟ ਹੁੰਦਾ?
ਕੋਈ ਸਾਈਡ ਇਫੈਕਟ।
ਬਸ ਉਸ ਤਰ੍ਹਾਂ ਹੀ ਇਹ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਪਹੁੰਚਿਆ Nagi electro homeopathy centre, Garha road, Jalandhar, ਜਿੱਥੇ ਸਾਡੇ ਮਨ ਦੇ ਵਿੱਚ ਇਹ ਸਵਾਲ ਚੱਲ ਰਿਹਾ ਹੈ। ਸਾਡੇ ਨਾਲ ਨੇ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ। ਹਮੇਸ਼ਾ ਦੀ ਤਰ੍ਹਾਂ ਨਾਗੀ ਸਾਹਿਬ, ਮੇਰੇ ਮਨ ਦੇ ਵਿੱਚ ਇੱਕ ਸਵਾਲ ਚੱਲ ਰਿਹਾ ਹੈ ਕਿ ਤੁਸੀਂ ਅੱਜ ਅਖਰੋਟ ਰੱਖੇ ਨੇ, ਸਰਦੀਆਂ ਤਾਂ ਜਾ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ। ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਰ ਤੁਸੀਂ ਇੱਕ ਵਾਰ ਸਾਨੂੰ ਸਾਡੇ ਦਰਸ਼ਕਾਂ ਦੇ ਰੂਬਰੂ ਕੀਤਾ ਔਰ ਮੌਕਾ ਦਿੱਤਾ ਉਹਨਾਂ ਤੱਕ ਕੁਝ ਖਾਸ ਸੁਨੇਹਾ ਭੇਜਣ ਲਈ। ਗੱਲ ਕਰ ਰਹੇ ਹਾਂ ਅਖਰੋਟ ਦੀ। ਇਹ ਵੈਸੇ ਸਾਰਿਆਂ ਨੂੰ ਇਹ ਹੁੰਦਾ ਕਿ ਅਖਰੋਟ ਖਾਣੇ ਚਾਹੀਦੇ ਸਿਆਲ ਦੇ ਵਿੱਚ। ਮੈਂ ਅੱਜ ਇਹ ਗੱਲ ਉਹਨੂੰ, ਅਖਰੋਟ ਖਾਓ ਦਰਦਾਂ ਭਜਾਓ।
ਅਖਰੋਟ ਖਾਓ, ਦਰਦਾਂ ਭਜਾਓ। ਔਰ ਇਹ ਅਖਰੋਟ ਖਾਣੇ ਕਿਵੇਂ ਆ? ਸਿਰਫ ਜ਼ਿਆਦਾਤਰ ਫਿਰ ਉਹੀ ਆ ਜਾਂਦਾ ਕਿ ਇਹ ਸਿਆਲ ਦਾ, ਪਰ ਮੈਂ ਤੁਹਾਨੂੰ ਇੱਕ ਦੱਸਦਾ, ਆਪਾਂ ਗਰਮੀਆਂ 'ਚ ਇਹਨੂੰ ਕਿਵੇਂ ਖਾ ਕੇ ਆਪਣੇ ਦਰਦਾਂ ਨੂੰ ਠੀਕ ਕਰ ਸਕਦੇ ਹਾਂ, ਅੱਜ ਉਹਦੇ ਬਾਰੇ ਆਪਾਂ ਦੱਸ ਸਾਂਝਾ ਕਰਨ ਲੱਗੇ ਫਾਰਮੂਲਾ।
ਕੀ ਬਾਤ ਹੈ, ਮਤਲਬ ਜਿਹਨੂੰ ਹੈਗਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਬਿਲਕੁਲ ਜੀ ਬਿਲਕੁਲ। ਅੱਜ ਅੱਜ ਪ੍ਰੋਬਲਮ ਇੱਥੇ ਆ ਰਹੀ ਫਰੂਕੀ ਸਾਹਿਬ, ਅਸੀਂ ਇੱਕੋ ਚੀਜ਼ ਤੇ ਡਿਪੈਂਡ ਹੋ ਜਾਂਦੇ ਆ, ਐਲੋਪੈਥ ਦਵਾਈਆਂ ਤੇ ਤੇ ਡਾਕਟਰਾਂ ਤੇ। ਪਰ ਮੈਂ ਕਹਿੰਦਾ ਨਾ ਤਾਂ ਡਾਕਟਰਾਂ ਤੇ ਡਿਪੈਂਡ ਹੋਵੋ ਤੇ ਨਾ ਦਵਾਈਆਂ ਤੇ ਡਿਪੈਂਡ ਹੋਵੋ, ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਲਓ, ਅਸੀਂ ਤੁਹਾਨੂੰ ਗਾਈਡ ਕਰਾਂਗੇ। ਹਰੇਕ ਚੀਜ਼ ਸਾਡੇ ਸਰੀਰ ਲਈ ਕੁਦਰਤ ਨੇ ਬਣਾਈ ਆ, ਸਿਰਫ ਉਹਨੂੰ ਖਾਣ ਦਾ ਨਿਯਮ ਪਤਾ ਹੋਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਸਾਡਾ ਸਰੀਰ ਕੁਦਰਤੀ ਸਾਇੰਸ ਤੇ ਕੁਦਰਤੀ ਨਿਯਮ 'ਚ ਬਣਾਇਆ। ਬਸ ਇਹਨੂੰ ਠੀਕ ਕਰਨ ਲਈ ਅਸੀਂ, ਮੈਂ ਨਹੀਂ ਕਹਿੰਦਾ ਕਿ ਬਹੁਤ ਪੜ੍ਹਿਆ ਲਿਖਿਆ ਹੋਣਾ, ਬਸ ਇੱਕੋ ਚੀਜ਼ ਨੂੰ ਸਮਝ ਹੋਣੀ ਚਾਹੀਦੀ, ਕੁਦਰਤੀ ਨਿਯਮ ਨੂੰ ਸਮਝਣ ਦੀ। ਜਿਹਨੇ ਕੁਦਰਤੀ ਨਿਯਮ ਸਮਝ ਲਿਆ, ਉਹਨੇ ਆਪਦੇ ਸਰੀਰ ਨੂੰ ਤੰਦਰੁਸਤ ਵੀ ਕਰ ਲਿਆ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਗੱਲਬਾਤ ਅਸੀਂ ਸਾਰੀ ਕਰਾਂਗੇ ਕਿ ਕਿਵੇਂ ਅਖਰੋਟਾਂ ਦੇ ਨਾਲ ਦਰਦ ਨੇ ਜਿਹੜੇ ਉਹ ਭੱਜ ਸਕਦੇ ਨੇ। ਸਾਡੇ ਨਾਲ ਡਾਕਟਰ ਕਰਨ ਕਟਾਰੀਆ ਵੀ ਜੀ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਿਹੜਾ ਨੁਸਖਾ, ਕਿਹੜਾ ਫਾਰਮੂਲਾ, ਕਿਹੜੇ ਦਰਦ ਦਾ ਤੁਸੀਂ ਖਤਮ ਕਰਨ ਵਾਲੇ ਹੋ, ਨਾਗੀ ਸਾਹਿਬ ਨੇ ਦੱਸਿਆ।
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ haqeeqat tv punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ ਔਰ ਜਿੰਨੇ ਵੀ ਨੁਸਖੇ, ਜਿੰਨੇ ਵੀ ਫਾਰਮੂਲੇ ਅਸੀਂ ਲੈ ਕੇ ਆਉਂਦੇ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ। ਔਰ ਜਿਹੜੇ ਰੋਗ ਦੀ ਅੱਜ ਆਪਾਂ ਗੱਲ ਕਰਨ ਲੱਗੇ ਆ, ਇਹ ਰੋਗ ਸ਼ੁਰੂ ਹੋਣ ਤੋਂ ਪਹਿਲਾਂ ਬੰਦੇ ਦੇ ਮੂੰਹ ਦੇ ਵਿੱਚੋਂ ਇੱਕ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ, ਚਾਹੇ ਉਹ ਖਾਣਾ ਖਾ ਰਿਹਾ ਵਾ, ਚਾਹੇ ਉਹ ਸੌਣ ਲੱਗਾ ਵਾ, ਚਾਹੇ ਉਹ ਉੱਠ ਰਿਹਾ ਵਾ, ਚਾਹੇ ਉਹ ਕਿਸੇ ਨਾਲ ਬੈਠਾ ਵਾ, ਚਾਹੇ ਕਿਸੇ ਕੋਲੇ ਜਾਣ ਲੱਗਾ ਵਾ, ਸਿਰਫ ਇੱਕ ਆਵਾਜ਼ ਹੁੰਦੀ ਆ, ਹਾਏ ਹਾਏ ਤੇ ਹਾਏ। ਇਹ ਹਾਏ ਹਾਏ ਜਦੋਂ ਸ਼ੁਰੂ ਹੋ ਜਾਂਦੀ ਆ, ਇਹ ਪਹਿਲਾ ਕਾਰਨ ਬਣਦਾ ਵਾ ਜੋੜਾਂ ਦੇ ਦਰਦ ਦਾ। ਔਰ ਇਹ ਹੁੰਦਾ ਕਿਉਂ ਆ? ਔਰ ਕਿਉਂਕਿ ਜਿਹੜੇ ਅੱਜ ਆਪਾਂ ਰੋਗ ਦੀ ਗੱਲ ਕਰਨ ਲੱਗੇ ਆ, ਉਹ ਰੋਗ ਵਾ ਯੂਰਿਕ ਐਸਿਡ। ਕਿਉਂਕਿ ਜਦੋਂ ਸਰੀਰ ਦੇ ਵਿੱਚ ਯੂਰਿਕ ਐਸਿਡ ਵੱਧਦਾ ਵਾ ਤਾਂ ਸਭ ਤੋਂ ਪਹਿਲਾਂ ਬੰਦੇ ਦੇ ਮੂੰਹ ਚੋਂ ਨਿਕਲਦੀ ਹਾਏ ਮੇਰੇ ਗੋਡੇ ਦਰਦ, ਹਾਏ ਮੇਰੇ ਮੋਢੇ ਦਰਦ, ਹਾਏ ਮੇਰੇ ਗਿੱਟਿਆਂ 'ਚ ਸਵੈਲਿੰਗ ਆ ਗਈ, ਹਾਏ ਮੇਰੇ ਗਿੱਟੇ ਦਰਦ ਹੋਣ ਲੱਗ ਪਏ, ਮੇਰੇ ਪੈਰਾਂ ਦੀਆਂ ਉਂਗਲਾਂ ਸੌਣ ਲੱਗ ਗਈਆਂ। ਇਹ ਸਾਰੀਆਂ ਸਮੱਸਿਆਵਾਂ ਯੂਰਿਕ ਐਸਿਡ ਦੇ ਨਾਲ ਹੁੰਦੀਆਂ ਨੇ, ਜਿੰਦਾ ਸਭ ਤੋਂ ਵੱਡਾ ਕਾਰਨ ਆ, ਜਿਹੜਾ ਸਭ ਤੋਂ ਵੱਡਾ ਕਾਰਨ ਆ ਜੋੜਾਂ ਦੇ ਦਰਦ ਦਾ, ਸਭ ਤੋਂ ਵੱਡਾ ਕਾਰਨ ਆ ਆਰੇ ਫੈਕਟਰ ਦਾ। ਔਰ ਜਿਨ੍ਹਾਂ ਦੇ ਕਿਡਨੀ ਦੀ ਸਮੱਸਿਆ ਵਾ, ਉਹ ਸਭ ਤੋਂ ਪਹਿਲਾ ਕਾਰਨ ਆ ਯੂਰਿਕ ਐਸਿਡ ਦਾ। ਜਿਨ੍ਹਾਂ ਨੂੰ ਯੂਰਿਨ ਦੀ ਇਨਫੈਕਸ਼ਨ ਰਹਿੰਦੀ ਆ, ਉਹ ਸਭ ਤੋਂ ਪਹਿਲਾ ਵੱਡਾ ਕਾਰਨ ਆ ਯੂਰਿਕ ਐਸਿਡ। ਔਰ ਅੱਜ ਆਪਾਂ ਅਖਰੋਟ ਦੇ ਨਾਲ ਯੂਰਿਕ ਐਸਿਡ ਕਿਵੇਂ ਠੀਕ ਕਰਨਾ ਵਾ, ਦਰਸ਼ਕਾਂ ਨੂੰ ਦੱਸਾਂਗੇ।
ਜੀ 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 ਚਲੋ। ਅੱਛਾ ਨਾਗੀ ਸਾਹਿਬ, ਜਿਸ ਤਰੀਕੇ ਨਾਲ ਕਰਨ ਜੀ ਨੇ ਬਹੁਤ ਸਾਰੇ ਕਾਰਨ ਦੱਸੇ ਨੇ, ਸਾਨੂੰ ਤੁਸੀਂ ਦੱਸੋ ਵੀ ਇਹ ਯੂਰਿਕ ਐਸਿਡ ਬਲਾ ਕੀ ਹੈ? ਇਹ ਮਤਲਬ ਯੂਰਿਕ ਐਸਿਡ ਸਾਡੇ ਸਰੀਰ ਦੇ ਵਿੱਚ ਕਿੱਥੋਂ ਆ ਜਾਂਦਾ ਹੈ ਜਾਂ ਕਿਵੇਂ ਇਹ ਸਾਡੇ ਸਰੀਰ ਦਾ ਕੀ ਪਾਰਟ ਹੈਗਾ?
ਦੇਖੋ ਫਰੂਕੀ ਸਾਹਿਬ, ਇੱਕ ਤਾਂ ਨਾ ਸਭ ਤੋਂ ਵੱਡਾ ਕਾਰਨ ਹੈ ਨਾ, ਮੈਂ ਫਿਰ ਗੱਲ ਕਰੂੰਗਾ, ਸਟੇਟਸ ਸਿੰਬਲ ਹੋ ਗਿਆ। ਸਟੇਟਸ ਸਿੰਬਲ ਕੀ ਹੋ ਗਿਆ ਕਿ ਅਸੀਂ ਅੱਗੇ ਨਾ ਸਾਡੇ ਜਿਹੜਾ ਕਲਚਰ ਸੀ ਨਾ, ਅਸੀਂ ਕਲਚਰ ਨੂੰ ਬਹੁਤ ਜ਼ਿਆਦਾ ਮੰਨਦੇ ਸੀ। ਸਾਡਾ ਜਿਹੜਾ ਪੰਜਾਬ ਦਾ ਕਲਚਰ ਸੀ ਨਾ, ਪਿੰਡਾਂ ਦਾ ਕਲਚਰ, ਅਸੀਂ ਉਹਦੇ ਮੁਤਾਬਕ ਚੱਲਦੇ ਸੀ ਔਰ ਸਾਡਾ ਫੂਡ ਹੀ ਸਾਡੀ ਦਵਾਈ ਸੀ।
ਅੱਜ ਕੀ ਹੋ ਗਿਆ, ਇੱਕ ਬੰਦਾ ਪਿੰਡ ਤੋਂ ਸ਼ਹਿਰ ਤੇ ਚਲਾ ਗਿਆ, ਸ਼ਹਿਰ 'ਚ ਜਾ ਕੇ ਉਹਨੇ ਕਿੱਥੇ ਸਾਡੀ ਰਸੋਈ ਖੁੱਲੇ ਹੁੰਦੇ ਸੀ, ਉੱਥੇ ਉਹਨੇ ਬਣਾ ਲਿਆ ਕਿਚਨ, ਕਿਚਨ 'ਚ ਗੈਸ ਰੱਖਤਾ, ਗੈਸ ਤੇ ਕੁੱਕਰ ਰੱਖਤਾ,
ਅੱਛਾ,
ਗੈਸ ਤੇ। ਹੁਣ ਜਦੋਂ ਇੱਕ ਚੀਜ਼ ਜਿਹੜੀ ਕੁੱਕਰ 'ਚ ਬਣਨੀ ਆ ਉਹ ਫਟਣੀ ਆ। ਫਰੂਕੀ ਸਾਹਿਬ, ਤੁਹਾਨੂੰ ਯਾਦ ਹੋਣਾ ਕਿ ਜਦੋਂ ਸਾਡੇ ਘਰ ਦੇ ਵਿੱਚ ਦਾਲ ਬਣਦੀ ਹੁੰਦੀ ਸੀ, ਦਾਲ ਜਦੋਂ ਉਹ ਮਿੱਟੀ ਦੇ ਭਾਂਡੇ 'ਚ ਬਣਦੀ ਸੀ, ਤਿੰਨ ਚਾਰ ਤੋੜੇ 'ਚ ਤਿੰਨ ਚਾਰ ਵਜੇ ਉਹਦੇ ਝੱਗ ਲੈਂਦੀ ਸੀ।
ਠੀਕ ਹੈ, ਤੌੜੇ 'ਚ
ਔਰ ਤੁਹਾਨੂੰ ਇੱਕ ਚੀਜ਼ ਹੋਰ ਯਾਦ ਹੋਵੇ ਕਿ ਉਦੋਂ ਦਾਲ ਦੇ ਵਿੱਚ ਹੀ ਗੰਢੇ ਪਾਏ ਜਾਂਦੇ ਸੀ, ਵਿੱਚ ਹੀ ਮਿਰਚਾਂ ਪਾਈ ਜਾਂਦੀ, ਵਿੱਚ ਹੀ ਤੜਕਾ ਪਾ ਦਿੱਤਾ ਜਾਂਦਾ ਸੀ, ਉਹ ਘੰਟਾ ਡੇਢ ਘੰਟਾ ਰਿੱਝਦੀ ਰਹਿੰਦੀ ਸੀ, ਰਿੱਝਦੀ ਉਹ ਪੂਰੀ ਦਾਲ ਗਲਦੀ ਸੀ, ਹਾਰੇ ਵਾਲੀ ਦਾਲ।
ਹਾਰੇ ਵਾਲੀ ਦਾਲ।
ਹੁਣ ਉਹਦੇ ਤੋਂ ਦੋ ਤਿੰਨ ਵਾਰ ਝੱਗ ਲੈਂਦੀ ਸੀ, ਉਹ ਜਿਹੜੀ ਝੱਗ ਲੈਂਦੀ ਸੀ ਉਹ ਉਹੀ ਕੈਮੀਕਲ ਸੀ ਜਿਹੜਾ ਦਾਲ ਦੇ ਵਿੱਚ ਜਦੋਂ ਉਹਨੂੰ ਬਣਾਇਆ ਜਾਂਦਾ, ਜਦੋਂ ਤਿਆਰ ਕੀਤਾ ਜਾਂਦਾ, ਐਡ ਹੁੰਦਾ, ਉਹ ਕੈਮੀਕਲ ਤਾਂ ਤੋੜੀ ਨੇ ਬਾਹਰ ਕੱਢਤਾ, ਤੌੜੀ ਨੇ ਬਾਹਰ ਕੱਢਤਾ, ਸਾਰਾ ਦਾਲ ਵਧੀਆ ਰਹਿ ਗਈ। ਉਹ ਖਾਣ ਨਾਲ ਨਾ ਤਾਂ ਕੋਈ ਪ੍ਰੋਬਲਮ ਸੀ। ਅੱਜ ਤੁਸੀਂ ਦੇਖੋ, ਅੱਜ ਦਾਲ ਫਰੂਕੀ ਸਾਹਿਬ ਬਣ ਰਹੀ ਹੈ ਕੁੱਕਰ 'ਚ, ਸੀਟੀਆਂ ਵੱਜ ਰਹੀਆਂ, ਤਿੰਨ ਘੰਟੇ ਵਾਲੀ ਬਣਨ ਵਾਲੀ ਦਾਲ ਪੰਜਾਂ ਮਿੰਟਾਂ 'ਚ ਤਿਆਰ ਹੋ ਜਾਂਦੀ ਹੈ। ਹੁਣ ਪੰਜਾਂ ਮਿੰਟਾਂ ਜਦੋਂ ਤਿਆਰ ਹੋਏਗੀ, ਉਹ ਸੀਟੀਆਂ ਵੱਜਣਗੀਆਂ, ਕਿੱਥੇ ਉਹਨੇ ਗਲਣਾ ਸੀ, ਹੁਣ ਉਹ ਫਟ ਰਹੀ ਹੈ।
ਹੂੰ ਓਕੇ,
ਹੁਣ ਕੀ ਰੇ ਫਟ ਰਹੀ ਹੈ। ਹੁਣ ਜਦੋਂ ਫਟੇਗੀ ਤਾਂ ਉਹ ਜਿੰਨੇ ਜ਼ਹਿਰ ਪਹਿਲਾਂ ਬਾਹਰ ਆਉਣੇ ਸੀ ਉਹ ਵਿੱਚ ਹੀ ਹੈ।
ਹੂੰ
ਉਹ ਸਭ ਤੋਂ ਵੱਡਾ ਕਾਰਨ ਆ ਰਾਤ ਨੂੰ ਜਦੋਂ ਦਾਲਾਂ ਆਪਾਂ, ਔਰ ਦਾਲਾਂ ਬਣੀਆਂ ਕੁੱਕਰ ਦੀਆਂ, ਇਹ ਦਾਲਾਂ ਸਾਨੂੰ ਬੰਦ ਕਰਨੀਆਂ ਪੈਣ।
ਓਕੇ,
ਹਾਂ, ਮੈਂ ਦਾਲਾਂ ਬੰਦ ਕਰਨ ਨੂੰ ਨਹੀਂ ਆਂਹਦਾ, ਦਾਲਾਂ ਖਾਓ, ਪਰ ਉਹਦਾ ਤਰੀਕਾ ਬਦਲ ਦਿਓ, ਉਹਨੂੰ ਤੌੜੀ 'ਚ ਬਣਾਓ, ਉਹਨੂੰ ਮਿੱਟੀ ਵਾਲੇ ਚੁੱਲ੍ਹੇ ਤੇ ਬਣਾਓ, ਉਹਨੂੰ ਲੱਕੜਾਂ ਤੇ ਬਣਾਓ, ਫਿਰ ਉਹ ਦਾਲ ਖਾ ਕੇ ਵੇਖੋ, ਨਾ ਤਾਂ ਤੁਹਾਨੂੰ ਦਰਦਾਂ ਹੋਣਗੀਆਂ ਤੇ ਨਾ ਤੁਹਾਡੀ ਪ੍ਰੋਬਲਮ ਆਏਗੀ।
ਠੀਕ ਹੈ ਜੀ। ਜੀ ਜੀ।
ਔਰ
ਤੁਹਾਡੇ ਤੁਹਾਡੇ ਮੁਤਾਬਕ ਹੋਰ ਕਿਹੜੇ ਕਾਰਨ ਹੈਗੇ ਨੇ? ਤੁਸੀਂ ਕਿਹਾ ਹੈ ਕਿ ਦਾਲ ਸਾਡੇ ਘਰ ਦੇ ਵਿੱਚ ਅਕਸਰ ਸਾਡੇ ਘਰਾਂ ਦੇ ਵਿੱਚ ਰਾਤ ਨੂੰ ਦਾਲ ਹੀ ਬਣਦੀ ਹੈ ਜੀ।
ਬਿਲਕੁਲ ਜੀ ਬਿਲਕੁਲ, ਇੱਕ ਤਾਂ ਪ੍ਰੋਟੀਨ ਵੀ ਇਹਦਾ ਹਿੱਸਾ ਹੈਗਾ, ਪ੍ਰੋਟੀਨ ਜਦੋਂ ਸਾਡੀ ਬਾਡੀ 'ਚ ਜਾਏਗਾ ਤਾਂ ਉਹ ਵੀ ਜ਼ਿਆਦਾ ਨੁਕਸਾਨ ਕਰਦਾ ਹੈ ਇਹ ਚੀਜ਼ਾਂ ਨੂੰ, ਠੀਕ ਹੈ।
ਠੀਕ,
ਫਿਰ ਉਦੋਂ ਵੱਡਾ ਕਾਰਨ ਜੇ ਮੈਂ ਗੱਲ ਕਰਾਂ, ਉਹ <clears throat> ਦੇਖੋ ਜਿਹੜਾ ਤੜਕਾ ਬਾਅਦ ਚ ਆਪਾਂ ਲਗਾਉਣੇ ਆ, ਹੁਣ ਲਗਾਉਣੇ ਕਿੰਦੇ ਚ ਆ? ਰਿਫਾਈਨਡ ਦੇ ਵਿੱਚ।
ਹੂੰ
ਆਪਾਂ ਸਰੋਂ ਦਾ ਤੇਲ ਤਾਂ ਯੂਜ਼ ਹੀ ਨਹੀਂ ਕਰਦੇ ਨਾ।
ਠੀਕ ਹੈ,
ਅੱਗੇ ਦੇਸੀ ਘਿਓ ਲੱਗਦਾ ਸੀ, ਦੇਸੀ ਘਿਓ ਇੱਕ ਬਹੁਤ ਵਧੀਆ ਸਾਡੇ ਚੀਜ਼ ਲਈ ਵਰਤਲਾ, ਸਾਡੇ ਸਰੀਰ ਲਈ ਇੱਕ ਐਨਰਜੀ ਲਈ ਫੂਡ ਸੀ, ਮਤਲਬ ਆਪਾਂ ਕਹਿੰਦੇ ਸੀ ਰੋਟੀ 'ਚ ਵੀ ਦੇਸੀ ਘਿਓ ਲਾ ਲਓ, ਦਾਲ 'ਚ ਪਾ ਲਓ, ਉਹ ਖਾ।
ਠੀਕ
ਅੱਜ ਰਿਫਾਈਨਡ 'ਚ ਤੜਕਾ ਲੱਗ ਰਿਹਾ, ਹੁਣ ਉਹ ਵੀ ਆਪਣੇ ਆਪ 'ਚ ਹੀ ਤੁਹਾਨੂੰ ਪਤਾ ਹੀ ਹੈ।
ਜੀ
ਹੋਰ ਹੋਰ ਬੜੇ ਕਾਰਨ ਆਪਾਂ ਅੱਗੇ ਥੋੜ੍ਹੇ ਜਿਵੇਂ ਜਿਵੇਂ ਨਾਲ ਚੱਲਦੇ ਆ ਉਹ ਕਰਦੇ ਆ ਵਿਚਾਰ।
ਜੀ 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 ਜੀ। ਤੁਸੀਂ ਦੱਸਿਆ ਸੀ ਕਿ ਮੇਜਰ ਕਾਰਨਾਂ ਦੇ ਵਿੱਚੋਂ ਜਦੋਂ ਕਿਡਨੀ 'ਚ ਪ੍ਰੋਬਲਮ ਹੋ ਜਾਵੇ, ਜਦੋਂ ਪਿਸ਼ਾਬ ਵਾਲੇ ਜਿਹੜਾ ਸਾਡਾ ਸਿਸਟਮ ਹੈਗਾ, ਯੂਰੀਨਰੀ ਟਰੈਕ ਹੈਗਾ ਜਿਹੜਾ ਸਾਡਾ, ਅਗਰ ਉਹਦੇ ਵਿੱਚ ਦਿੱਕਤ ਆ ਜਾਵੇ ਤਾਂ ਸਮਝਿਆ ਜਾਵੇ ਕਿ ਯੂਰਿਕ ਐਸਿਡ ਦੀ ਸ਼ੁਰੂਆਤ ਹੋ ਚੁੱਕੀ ਹੈ। ਕਿਡਨੀ ਤੇ ਕੀ, ਕਿਡਨੀ ਦੇ ਬਾਰੇ ਕਿਵੇਂ ਪਤਾ ਲੱਗੇ ਸਾਨੂੰ?
ਬਿਲਕੁਲ ਜੀ ਬਿਲਕੁਲ। ਦੇਖੋ, ਕਿਡਨੀ ਇਹਦੇ 'ਚ ਸਭ ਤੋਂ ਪਹਿਲਾਂ ਆਪਦੀ ਪਕੜ 'ਚ ਲੈਂਦਾ ਕਿਡਨੀ ਨੂੰ ਯੂਰਿਕ ਐਸਿਡ, ਔਰ ਜਦੋਂ ਵਾਰ-ਵਾਰ ਸਟੋਨ ਬਣਦੀ ਆ, ਇਹਦਾ ਮਤਲਬ ਤੁਹਾਡੇ ਯੂਰਿਕ ਐਸਿਡ ਵਧਿਆ ਪਿਆ ਵਾ, ਕਿਉਂਕਿ ਸਟੋਨ ਉਦੋਂ ਹੀ ਬਣੇਗੀ ਕਿਡਨੀ ਦੇ ਵਿੱਚ ਜਦੋਂ ਤੁਹਾਡਾ ਯੂਰਿਕ ਐਸਿਡ ਅਪ ਹੋਏਗਾ। ਔਰ ਮੈਂ ਇਹਦੀ ਜਿਹੜੀ ਨੋਰਮਲ ਰੇਂਜ ਵਾ, ਮੈਂ ਉਹ ਵੀ ਤੁਹਾਨੂੰ ਦੱਸ ਦਾਂਗਾ।
ਜਿਹੜੀ ਜੈਂਟਸ ਦੇ ਵਿੱਚ ਇਹਦੇ 'ਚ ਦੋ ਤਰ੍ਹਾਂ ਦੀ ਆ, ਜਿਹੜੀ ਜੈਂਟਸ ਦੇ ਵਿੱਚ ਨੋਰਮਲ ਰੇਂਜ ਆ ਉਹ ਤਿੰਨ ਪੁਆਇੰਟ ਚਾਰ ਤੋਂ ਲੈ ਕੇ ਸੱਤ ਪੁਆਇੰਟ ਤੱਕ ਚਾਹੀਦੀ ਆ। ਅਗਰ ਸੱਤ ਤੋਂ ਉੱਪਰ ਜਾਂਦੀ ਆ ਤਾਂ ਫਿਰ ਖਤਰੇ ਦੀ ਘੰਟੀ ਸ਼ੁਰੂ ਆ। ਔਰ ਜਿਹੜੀ ਲੇਡੀਜ਼ ਵਾ ਉਹਨਾਂ ਨੂੰ ਦੋ ਪੁਆਇੰਟ ਪੰਜ ਤੋਂ ਲੈ ਕੇ ਛੇ ਤੱਕ ਚਾਹੀਦੀ ਆ ਜਿਹੜੀ ਨੋਰਮਲ ਨੋਰਮਲ ਰੇਂਜ ਆ। ਔਰ ਜਦੋਂ ਇਸ ਤੋਂ ਉੱਪਰ ਜਾਂਦੀ ਆ ਤਾਂ ਫਿਰ ਆਪਾਂ ਇਹਦੇ ਤੋਂ ਸੋਚ ਵਿਚਾਰ ਕਰ ਸਕਦੇ। ਪਰ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਵਾਂ, ਜਿਹੜੀ ਚੀਜ਼ ਅਸੀਂ ਲੈ ਕੇ ਆਏ ਆ ਇਹ ਕੁਦਰਤੀ ਆ, ਇਹਦੇ 'ਚ ਕੋਈ ਕੈਮੀਕਲ ਨਹੀਂ, ਕੋਈ ਮਟੀਰੀਅਲ ਐਕਸਟਰਾ ਨਹੀਂਗਾ, ਇਹ ਬਿਲਕੁਲ ਨੈਚੁਰਲ ਵਾ, ਠੀਕ ਆ। ਇਹਦੇ ਨਾਲ ਤੁਸੀਂ ਆਪਦਾ ਯੂਰਿਕ ਐਸਿਡ ਅਗਰ ਤੁਸੀਂ ਇਹਨੂੰ ਇਸਤੇਮਾਲ ਕਰਦੇ ਹੋ, ਇਹ ਮੈਂ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਤੁਹਾਡੇ ਤੇ ਛੱਡ ਰਿਹਾ, ਕਿਉਂਕਿ ਅਸੀਂ ਸਟਾਰਟਿੰਗ 'ਚ ਵੀ ਇਹ ਗੱਲ ਕਹੀ ਸੀਗੀ ਕਿ ਡਾਕਟਰ ਤੇ ਡਿਪੈਂਡ ਕਦੇ ਨਹੀਂ ਹੋਣਾਗਾ। ਡਾਕਟਰ ਤੇ ਡਿਪੈਂਡ ਹੋਵੋਗੇ ਤਾਂ ਤੁਹਾਡਾ ਸ਼ੋਸ਼ਣ ਹੋਏਗਾ ਹੀ ਹੋਏਗਾ। ਜਿਹੜੀ ਵੀ ਚੀਜ਼ ਅਸੀਂ ਲੈ ਕੇ ਆਉਂਦੇ ਆ ਉਹਨੂੰ ਇਸਤੇਮਾਲ ਕਰੋ, ਇਸਤੇਮਾਲ 'ਚ ਅਗਰ ਕੋਈ ਦਿੱਕਤ ਆਂਦੀ ਆ ਤਾਂ ਫਿਰ ਸਾਡੇ ਨਾਲ ਕੰਟੈਕਟ ਕਰੋ, ਕਿਉਂਕਿ ਅਖਰੋਟ ਦੇ ਨਾਲ ਤੁਸੀਂ ਆਪਦਾ ਯੂਰਿਕ ਐਸਿਡ ਭਜਾ ਸਕਦੇ ਹੋ ਪਹਿਲੇ ਗਿਆਰਾਂ ਦਿਨਾਂ ਦੇ ਵਿੱਚ, ਕਿਉਂਕਿ ਅਖਰੋਟ ਦੇ ਵਿੱਚ ਬੜੇ ਲਾਜਵਾਬ ਬੜੀਆਂ ਮੈਡੀਕੇਸ਼ਨ ਪ੍ਰੋਪਰਟੀਜ਼ ਨੇ।
ਕਿਆ
ਔਰ ਜਿਨ੍ਹਾਂ ਨੂੰ ਤਵਚਾ ਦੀ ਸਮੱਸਿਆ ਵਾ, ਸਕਿਨ ਸਕਿਨ ਵਾਸਤੇ ਅਖਰੋਟ ਬੜਾ ਵਧੀਆ, ਹੱਡੀਆਂ ਨੂੰ ਮਜ਼ਬੂਤ ਕਰਨ ਦੇ ਲਈ ਅਖਰੋਟ ਲਾਹੇਵੰਦ ਵਾ, ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਵਾ ਉਹਨਾਂ ਵਾਸਤੇ ਅਖਰੋਟ ਵਰਦਾਨ ਵਾ, ਜਿਨ੍ਹਾਂ ਨੂੰ ਪੇਟ ਦੇ ਰਿਲੇਟਡ ਕੋਈ ਸਮੱਸਿਆ ਵਾ ਉਹਨਾਂ ਵਾਸਤੇ ਵੀ ਅਖਰੋਟ ਫਾਇਦੇਮੰਦ ਵਾ। ਬਸ ਗੱਲ ਕੀ ਆ, ਅੱਜ ਆਪਾਂ ਇਹਨਾਂ ਚੀਜ਼ਾਂ ਨੂੰ ਸਾਈਡ ਤੇ ਕਰਤਾ। ਸੋ ਇਹ ਜਿਹੜੀਆਂ ਸਾਈਡ ਤੇ ਪਈਆਂ ਚੀਜ਼ਾਂ ਨੇ, ਇਹ ਸਾਈਡ ਵਾਲੀਆਂ ਚੀਜ਼ਾਂ ਵੀ ਆਪਾਂ ਚੁੱਕ ਕੇ ਲਵਾਂਗੇ। ਔਰ ਫਰੂਕੀ ਸਾਹਿਬ, ਮੈਂ ਇੱਕ ਤੁਹਾਨੂੰ ਹੋਰ ਦੱਸਦਾ ਵਾਂ, ਮੈਨੂੰ ਇਹ ਪਤਾ ਤੁਹਾਡੇ ਮਨ 'ਚ ਇੱਕ ਸਵਾਲ ਚੱਲ ਰਿਹਾ ਵਾ ਕਿ ਜਿਹੜਾ ਅਖਰੋਟ ਵਾ ਇਹ ਅਮੀਰਾਂ ਦਾ ਖਜ਼ਾਨਾ ਵਾ, ਵੀ ਇਹਨੂੰ ਅਮੀਰ ਲੋਕ ਖਾਂਦੇ ਆ, ਤੇ ਜਿਹੜੇ ਗਰੀਬ ਆ ਉਹਨਾਂ ਵਾਸਤੇ ਕੀ? ਅਸੀਂ ਉਹਨਾਂ ਵਾਸਤੇ ਵੀ ਫਰੂਕੀ ਸਾਹਿਬ ਇੱਕ ਲਾਜਵਾਬ ਨੁਸਖਾ ਰੱਖਿਆ ਹੋਇਆ, ਕਿਉਂਕਿ ਅਖਰੋਟ ਹਰ ਕਿਸੇ ਦੇ ਬਜਟ ਦਾ ਨਹੀਂ ਹੈਗਾ ਗਾ। ਚਲੋ ਅੱਜ ਦੇ ਟਾਈਮ 'ਚ ਤਾਂ ਸਟੇਟਸ ਸਿੰਬਲ ਚੱਲ ਰਿਹਾ ਵਾ, ਖਾ ਸਕਦੇ, ਪਰ ਫਿਰ ਵੀ ਕਈ ਪਰਿਵਾਰ, ਕਈ ਮਾਤਾਵਾਂ ਭੈਣਾਂ, ਕਈ ਸਾਡੇ ਪਰਿਵਾਰ ਇਹੋ ਜਿਹੇ ਨੇ ਜਿਹੜੇ ਇਸ ਚੀਜ਼ ਨੂੰ ਨਹੀਂ ਲੈ ਸਕਦੇਗੇ। ਸੋ ਉਹਨਾਂ ਵਾਸਤੇ ਵੀ ਅਸੀਂ ਨੁਸਖਾ ਦਿੱਤਾ, ਉਹ ਵੀ ਤੁਹਾਨੂੰ ਆਪਾਂ ਕੈਮਰੇ ਰੂਬਰੂ ਕਰਾਵਾਂਗੇ।
ਜੀ ਜੀ।
ਬਿਲਕੁਲ
ਪਰ ਸਾਨੂੰ ਇਹ ਦੱਸੋ ਨਾਗੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅਖਰੋਟ 'ਚ ਬੜਾ ਵਧੀਆ ਹੱਲ ਹੈਗਾ ਯੂਰਿਕ ਐਸਿਡ ਦਾ। ਅਖਰੋਟ ਤਾਂ ਕਹਿੰਦੇ ਨੇ ਜੀ ਵੀ ਜਿਹੜਾ ਇਹ ਬੜਾ ਹੈਵੀ ਹੈਗਾ, ਇਹਦੇ 'ਚ ਪ੍ਰੋਟੀਨ ਬੜਾ, ਪ੍ਰੋਟੀਨ 'ਚ ਤੁਸੀਂ ਮਨਾ ਕਰ ਰਹੇ ਹੋ।
ਬਿਲਕੁਲ ਜੀ ਬਿਲਕੁਲ, ਜੇ ਕੋਈ ਵੀ ਚੀਜ਼ ਹੈ ਹੁਣ ਇਹਨੂੰ ਸਿੱਧਾ ਖਾਵਾਂਗੇ ਤਾਂ ਇਹ ਨੁਕਸਾਨ ਕਰੇਗਾ ਕਿਉਂਕਿ ਮੌਸਮ ਗਰਮੀ ਦਾ ਆ ਰਿਹਾ।
ਠੀਕ ਹੈ।
ਪਰ ਆਪਾਂ ਇਹਨੂੰ ਕਿਵੇਂ ਖਾਣਾ, ਹੁਣ ਇਹਦੀ ਤਸੀਰ ਬਦਲਣੀ।
ਯੂਰਿਕ ਐਸਿਡ ਵਾਲੇ ਕਿਵੇਂ ਖਾਣ?
ਬਿਲਕੁਲ ਜੀ ਬਿਲਕੁਲ, ਉਹਦੀ ਤਸੀਰ ਬਦਲਣੀ। ਹੁਣ ਆਪਾਂ ਉਹਨੂੰ ਕਰਨਾ ਕੀ ਹੈ, ਇਸ ਤਰ੍ਹਾਂ ਆਪਾਂ ਸਾਰਾ ਅਖਰੋਟ ਜਿਹੜਾ ਦੋ ਗਿਰੀਆਂ ਅਖਰੋਟ ਦੀਆਂ ਲੈ ਲੈਣੀਆਂ। ਲਓ ਜੀ, ਇਹ ਹੈ ਜੀ ਫਾਰਮੂਲਾ।
ਠੀਕ ਹੈ, ਮਤਲਬ ਦੋ ਅਖਰੋਟ ਲੈ ਲੈਣੇ ਨੇ।
ਦੋ ਅਖਰੋਟ ਲੈ ਲੈਣੇ ਆ, ਉਹਨੂੰ ਭੰਨ ਕੇ ਉਹਦੀਆਂ ਗਿਰੀਆਂ ਕੱਢ ਲੈਣੀਆਂ।
ਠੀਕ ਹੈ,
ਕੱਢ ਲਈਆਂ ਬਿਲਕੁਲ ਜਿਵੇਂ ਆ ਕੱਢੀਆਂ ਹੋਈਆਂ।
ਠੀਕ ਹੈ, ਜਿਵੇਂ ਕੱਢੀਆਂ ਨੇ ਜੀ।
ਆਹ ਦੇਖੋ,
ਕੀ ਬਾਤ ਹੈ ਨਾਗੀ ਸਾਹਿਬ, ਤੁਸੀਂ ਤਾਂ ਹੱਥ ਨਾਲ ਹੀ ਅਖਰੋਟ ਭੰਨੀ ਜਾ ਰਹੇ ਹੋ।
ਆਹ ਦੇਖੋ ਜੀ,
ਕੀ ਬਾਤ ਹੈ, ਮਤਲਬ ਇੱਕ ਅਖਰੋਟ ਹੋ ਗਿਆ। ਇਸੇ ਤਰੀਕੇ ਨਾਲ ਤੁਸੀਂ ਦੇਖੋ ਵੀ ਜਿਹੜੀਆਂ ਇਹਦੇ ਵਿੱਚੋਂ ਗਿਰੀਆਂ ਦੋ ਅਖਰੋਟ,
ਆਹ ਆਹ ਦੇਖੋ, ਆਹ ਦੇਖੋ, ਆ ਆ ਹੁਣ ਆਪਾਂ ਇਹਦੀ ਗਿਰੀਆਂ ਕੱਢੀਆਂ ਦੋ ਅਖਰੋਟਾਂ 'ਚ ਆਹ ਗਿਰੀਆਂ ਨਿਕਲ ਆਈਆਂ।
ਦੋ ਅਖਰੋਟਾਂ ਚੋਂ।
ਠੀਕ ਆ ਜੀ।
ਆ ਦੇਖੋ, ਅਲੱਗ-ਅਲੱਗ ਕਰ ਲਈਆਂ। ਹੁਣ ਇਹ ਗਿਰੀਆਂ ਨੂੰ ਰਾਤ ਨੂੰ ਇਹਦੇ ਵਿੱਚ ਆਪਾਂ, ਚਲੋ ਇਹ ਭਿੱਜੀਆਂ ਹੋਈਆਂ, ਰਾਤ ਦੀਆਂ ਹੀ ਆ, ਆਪਾਂ ਹੁਣ ਇਹ ਵੱਖਰੀਆਂ ਰੱਖ ਲੈਂਦੇ ਆ ਕਿਉਂਕਿ ਫਿਰ ਉਹਦੇ ਵਿੱਚ ਇਹ ਇਹ ਹੁਣ ਇਹਦੇ 'ਚ ਭਿਓਈਆਂ ਹੋਈਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਇਹ ਭਿੱਜੀਆਂ ਹੋਈਆਂ ਗਿਰੀਆਂ ਦੇ ਵਿੱਚੋਂ ਆਪਾਂ ਕੱਢ ਲੈਣੀਆਂ ਦੋ ਗਿਰੀਆਂ ਇਸ ਤਰ੍ਹਾਂ, ਠੀਕ ਹੈ। ਆਹ ਕੱਢ ਲਈਆਂ। ਇਹ ਇੱਕ ਚੀਜ਼ ਦੇਖੋ, ਇਹਦੀ ਸ਼ੇਪ ਕਿਵੇਂ ਦੀ ਬਣੀ ਹੋਈ, ਮਾੜੀ ਚੈੱਕ ਕਰੋ, ਦਿਮਾਗ ਵਰਗੀ ਹੈ।
ਦਿਮਾਗ ਵਰਗੀ ਸ਼ੇਪ।
ਇਹ ਜਦੋਂ ਤੁਸੀਂ ਭਿਉਂ ਕੇ ਮੰਨ ਲਓ ਯੂਰਿਕ ਐਸਿਡ ਨਾਲ ਨੇ ਖਾਣੇ ਖਾਣੇ, ਬੱਚਿਆਂ ਨੂੰ ਵੀ ਦੇ ਸਕਦੇ ਆ, ਬੱਚਿਆਂ ਵਾਸਤੇ ਬਹੁਤ ਵਧੀਆ ਲਾਭਦਾਇਕ।
ਠੀਕ ਹੈ।
ਹੁਣ ਇਸ ਤਰ੍ਹਾਂ ਇਹ ਭਿੱਜੇ ਹੋਏ ਅਖਰੋਟ ਨੂੰ ਸਵੇਰੇ ਖਾਣਾ, ਭਿੱਜੇ ਹੋਏ ਖਾਣੇ ਆ, ਸਿੱਧੇ ਨਹੀਂ ਖਾਣੇ, ਭਿੱਜੇ ਹੋਏ ਜਦੋਂ ਆਪਾਂ ਖਾਵਾਂਗੇ ਇਸ ਤਰ੍ਹਾਂ।
ਦੋ ਅਖਰੋਟ ਅਸੀਂ ਭਿੱਜੇ ਹੋਏ ਖਾਣੇ। ਓਕੇ, ਕੀ ਬਾਤ ਹੈ। ਮਤਲਬ ਅਖਰੋਟਾਂ ਨਾਲ ਯੂਰਿਕ ਐਸਿਡ ਦਾ ਤੁਸੀਂ ਦਿੱਕਤ ਪਰੇਸ਼ਾਨੀ ਦੂਰ ਹੋ ਜਾਏਗੀ।
ਬਿਲਕੁਲ ਜੀ ਬਿਲਕੁਲ।
ਗਿਆਰਾਂ ਦਿਨਾਂ ਦੀ ਗੱਲ ਕਹੀ ਹੈ ਕਰਨ ਜੀ,
ਮੈਂ ਕਿਹਾ ਵੀ ਕਰਨ ਜੀ ਨੇ ਬੋਲਿਆ ਨਾ, ਤੁਸੀਂ ਰਿਪੋਰਟ ਇਹਨੂੰ ਗਿਆਰਾਂ ਦਿਨ ਖਾਣ ਤੋਂ ਪਹਿਲਾਂ ਕਰਾ ਲਓ, ਗਿਆਰਾਂ ਦਿਨ ਬਾਅਦ ਕਰਾ ਲਓ।
ਮਤਲਬ ਰਿਪੋਰਟਾਂ ਬਦਲ ਜਾਣਗੀਆਂ ਗਿਆਰਾਂ ਦਿਨਾਂ 'ਚ।
ਮੈਂ ਕਿਹਾ ਵੀ ਗਰੰਟਰ ਗਰੰਟਰ ਰਿਜ਼ਲਟ ਆ, ਦਾਅਵਾ ਕਰਦੇ ਇਸ ਚੀਜ਼ ਦਾ ਪੂਰਾ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਸੋ ਨਾਗੀ ਜੀ ਦਾ ਕਹਿਣਾ ਹੈ ਕਿ ਗਿਆਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀਆਂ ਰਿਪੋਰਟਾਂ ਬਦਲਣੀਆਂ ਸ਼ੁਰੂ ਹੋ ਜਾਣਗੀਆਂ ਅਗਰ ਅਖਰੋਟ ਹੈਗਾ ਉਹਨਾਂ ਦੇ ਮੁਤਾਬਕ ਖਾਧਾ ਜਾਵੇ। ਅੱਛਾ ਕਰਨ ਜੀ, ਕਿਉਂਕਿ ਬਹੁਤ ਵਾਰ ਮੇਰੇ ਮਨ ਦੇ ਵਿੱਚ ਵਾਕਈ ਸਵਾਲ ਚੱਲ ਰਿਹਾ ਸੀ ਕਿ ਬਹੁਤ ਵਾਰ ਹੁੰਦਾ, ਬਹੁਤ ਸਾਡੇ ਪਰਿਵਾਰ ਹੈਗੇ ਨੇ ਜਿਨ੍ਹਾਂ ਦਾ ਬਜਟ ਨਹੀਂ ਹੁੰਦਾ ਜਾਂ ਅਖਰੋਟ ਮਹਿੰਗਾ ਹੈ ਵੀ ਸਾਡੀ ਪਹੁੰਚ 'ਚ ਨਹੀਂ ਹੈ, ਤੇ ਫਿਰ ਉਹ ਕਿਵੇਂ ਖਾਣ? ਉਹਨਾਂ ਨੂੰ ਵੀ ਤਾਂ ਠੀਕ ਹੋਣ ਦਾ ਹੱਕ ਹੈਗਾ ਘਰ ਬੈਠ ਕੇ ਸਾਡੀ ਵੀਡੀਓ ਵੇਖ ਕੇ।
ਬਿਲਕੁਲ ਜੀ ਬਿਲਕੁਲ, ਉਹਨਾਂ ਵਾਸਤੇ ਵੀ ਅਸੀਂ ਇੱਕ ਸਸਤਾ ਤੇ ਘਰੇਲੂ ਗੱਲ ਉਹੀ ਆ, ਆਪਾਂ ਕੋਈ ਇਹ ਨਹੀਂ ਵੀ ਆਰਟੀਫਿਸ਼ੀਅਲ ਜਾਂ ਕੋਈ ਉੱਦਾਂ ਦੀ ਚੀਜ਼, ਆਪਾਂ ਹਮੇਸ਼ਾ ਹੀ ਕੁਦਰਤੀ ਪ੍ਰੋਡਕਟ ਕੈਮਰੇ ਅੱਗੇ ਕਰਾਂਗੇ। ਔਰ ਜਿਹੜਾ ਉਹ ਕੁਦਰਤੀ ਪ੍ਰੋਡਕਟ ਵਾ ਉਹ ਆ ਅਜਵੈਨ। ਔਰ ਇਹ ਅਜਵੈਨ ਦੇ ਨਾਲ ਵੀ ਤੁਸੀਂ ਆਪਣਾ ਯੂਰਿਕ ਐਸਿਡ ਸਹੀ ਕਰ ਸਕਦੇ ਹੋ, ਕਿਉਂਕਿ ਅਜਵੈਨ ਬਾਰੇ ਤਾਂ ਅਸੀਂ ਬਹੁਤ ਵਾਰੀ ਖੁੱਲ੍ਹ ਕੇ ਬੋਲ ਚੁੱਕੇ ਹਾਂ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਅਜਵੈਨ ਪਈ ਹੋਵੇਗੀ ਉਹ ਆਪਣੀ ਕਬਜ਼ ਨੂੰ ਭੁੱਲ ਜਾਣ, ਜਿਨ੍ਹਾਂ ਦੇ ਘਰ ਦੇ ਵਿੱਚ ਅਜਵੈਨ ਪਈ ਹੋਵੇਗੀ ਉਹ ਆਪਣੇ ਪੇਟ ਰਿਲੇਟਡ ਸਮੱਸਿਆ ਭੁੱਲ ਜਾਣ ਕਿ ਮੈਨੂੰ ਕਦੇ ਹੋ ਸਕਦੀਆਂ ਨੇ, ਕਿਉਂਕਿ ਇਹ ਅਜਵੈਨ ਬੜੀ ਲਾਭਦਾਇਕ ਆ ਪੇਟ ਵਾਸਤੇ।
ਅੱਛਾ
ਪਰ ਪੇਟ ਦੇ ਨਾਲ ਨਾਲ ਪੇਟ ਦੇ ਨਾਲ ਨਾਲ ਇਹ ਤੁਹਾਡੇ ਜੋੜਾਂ ਦੇ ਦਰਦ ਨੂੰ ਕੰਟਰੋਲ ਕਰਨ ਦੀ ਸਮਰੱਥਾ ਵੀ ਰੱਖਦੀ ਹੈ।
ਜੀ,
ਹਾਂ, ਖਾਣ ਦਾ ਤਰੀਕਾ ਜਿਵੇਂ ਨਾਗੀ ਸਾਹਿਬ ਨੇ ਅਖਰੋਟ ਦਾ ਦੱਸਿਆ ਤੇ ਮੈਂ ਇਹਨਾਂ ਦੱਸਾਂਗਾ। ਇੱਕ ਗਲਾਸ ਆਪਾਂ ਗਰਮ ਪਾਣੀ ਲਵਾਂਗੇ, ਉਹਨੂੰ ਪਾਣੀ ਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ, ਉਹਨੂੰ ਉਬਾਲਾਂਗੇ ਜਦੋਂ ਤੱਕ ਉਹ ਭਾਫਾ ਨਾ ਛੱਡ ਦੇਵੇ, ਧੂੰਆਂ ਨਾ ਛੱਡ ਦੇਵੇ, ਉਦੋਂ ਤੱਕ ਉਹਨੂੰ ਉਬਾਲੀ ਜਾਵਾਂਗੇ। ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ, ਚੰਗੀ ਤਰ੍ਹਾਂ ਉਹਨੂੰ ਬੋਇਲ ਕਰਾਂਗੇ। ਔਰ ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਜਾਵੇ ਫਿਰ ਉਸ ਤੋਂ ਬਾਅਦ ਆਪਾਂ ਨੁਸਖਾ ਉਹਨੂੰ ਪਿਆ ਦੇਵਾਂਗੇ।
ਕਿਆ
ਔਰ ਇਹ ਅੱਧਾ ਗਲਾਸ ਹੀ ਤੁਹਾਡੇ ਜੋੜਾਂ ਦੇ ਦਰਦਾਂ ਨੂੰ ਗਿਆਰਾਂ ਦਿਨ ਦੇ ਵਿੱਚ ਖਤਮ ਕਰਨ ਦੀ ਸ਼ਕਤੀ ਰੱਖਦਾ ਵਾ। ਇਹ ਅੱਧਾ ਗਲਾਸ ਤੁਹਾਡੇ ਪੇਟ ਦੀ ਕਬਜ਼ ਖੋਲ੍ਹਣ ਦੀ ਵੀ ਸ਼ਕਤੀ ਰੱਖਦਾ ਵਾ। ਇਹ ਅੱਧਾ ਗਲਾਸ ਤੁਹਾਡੇ ਕਿਡਨੀ 'ਚ ਅਗਰ ਕੋਈ ਸਮੱਸਿਆ ਚੱਲ ਰਹੀ ਆ, ਜਿਨ੍ਹਾਂ ਨੂੰ ਯੂਰਿਨ ਦੀ ਸਮੱਸਿਆ ਵਾ, ਇਹ ਅੱਧਾ ਗਲਾਸ ਉਹਨੂੰ ਵੀ ਕੰਟਰੋਲ ਕਰਨ ਦੀ ਸਮਰੱਥਾ ਰੱਖਦਾ ਵਾ।
ਕਿਆ ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ ਕਰਨ ਜੀ।
ਬਿਲਕੁਲ ਜੀ।
ਅੱਛਾ ਡਾਕਟਰ ਸਾਹਿਬ, ਫਿਰ ਆਖਰ ਦੇ ਵਿੱਚ ਸਵਾਲ ਉਹੀ ਕਿ ਜਿਨ੍ਹਾਂ ਕੋਲ ਕਈ ਵਾਰ ਰਾਤ ਨੂੰ ਬੰਦਾ ਭੁੱਲ ਜਾਂਦਾ ਹੈ, ਸੌ ਟੈਨਸ਼ਨਾਂ ਬੰਦੇ ਤੇ, ਸੌ ਅਸੀਂ ਕਹਿ ਲਈਏ ਕਿ ਸਾਡੀਆਂ ਭੈਣਾਂ ਤੇ ਟੈਨਸ਼ਨ ਆ, ਭੈਣਾਂ 'ਚ ਬੜੀ ਪ੍ਰੋਬਲਮ ਹੈ ਜੀ ਇਹ ਜਿਹੜੀ ਯੂਰਿਕ ਐਸਿਡ ਦੀ, ਉਹਨਾਂ ਤੇ ਕੰਮ ਕਰੇਗਾ ਅਖਰੋਟ ਅਜਵਾਇਣ ਵਾਲਾ ਨੁਸਖਾ?
ਬਿਲਕੁਲ ਫਰੂਕੀ ਸਾਹਿਬ, ਇਹ ਜ਼ਿਆਦਾ ਹੈ ਹੀ ਅੱਸੀ ਪਰਸੈਂਟ, ਸੱਤਰ ਤੋਂ ਅੱਸੀ ਪਰਸੈਂਟ ਰੋਗ ਜਿਹੜਾ ਉਹ ਭੈਣਾਂ ਦੇ ਵਿੱਚ ਆ। ਉਹਨਾਂ ਦੇ ਦਰਦ, ਲੱਤਾਂ ਬਾਹਾਂ ਬਹੁਤ ਦਰਦ ਕਰਦੀਆਂ, ਯੂਰਿਕ ਐਸਿਡ ਵੱਧਦਾ ਪਿਆ। ਹੁਣ ਦੇਖੋ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਕਹਿੰਦੇ ਵੀ ਯੂਰਿਕ ਐਸਿਡ ਕੋਈ ਚੱਕਰ ਨਹੀਂ, ਚੱਲਦਾ, ਮਾੜੀ ਮੋਟੀ ਗੋਲੀ ਖਾ ਲਈ ਚੱਲ ਰਿਹਾ। ਪਰ ਮੈਂ ਇੱਕ ਚੀਜ਼ ਦੱਸਦਾ ਫਰੂਕੀ ਸਾਹਿਬ, ਜਦੋਂ ਇਹਦੇ ਕਣ ਜੋੜਾਂ ਦੇ ਵਿੱਚ ਬਹਿਣੇ ਸ਼ੁਰੂ ਹੋ ਜਾਂਦੇ ਆ, ਫਿਰ ਇਹ ਆਰ ਇਫੈਕਟ, ਜਿਹਨੂੰ ਗਠੀਆ ਬੋਲ ਦਿੰਦੇ ਆ, ਹੱਥ ਪੈਰ ਵਿੰਗੇ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਇਹਨੂੰ ਸਹੀ ਟਾਈਮ ਤੇ ਕੰਟਰੋਲ ਕਰਨਾ। ਹੁਣ ਉਹਨਾਂ ਸਾਰਿਆਂ ਲਈ ਦੇਖੋ, ਯੂਰਿਕ ਐਸਿਡ ਇਹਨੇ ਗਿਆਰਾਂ ਦਿਨ ਚ ਇੱਕ ਬੋਲਿਆ ਕੰਟਰੋਲ, ਉਹਦੇ ਚ ਰਿਪੋਰਟ ਨਾਰਮਲ ਹੋਣੀ ਸ਼ੁਰੂ ਹੋ ਜਾਏਗੀ ਘਟਣੀ। ਪਰ ਇਹਨੂੰ ਬਿਲਕੁਲ ਠੀਕ ਕਰਨ ਲਈ, ਲਾਈਫ ਟਾਈਮ ਲਈ ਇਹਨਾਂ ਚੀਜ਼ਾਂ ਤੋਂ ਬਾਹਰ ਆਉਣ ਲਈ ਫਿਰ ਤੁਹਾਨੂੰ ਆਉਣਾ ਪਏਗਾ ਬ੍ਰਹਮ ਅਸਤਰ ਦੇ ਵਿੱਚ।
ਅੱਛਾ, ਇਹ ਕੀ ਹੈ ਜੀ?
ਇਹ ਇਹ ਬ੍ਰਹਮ ਅਸਤਰ ਜਿਹੜਾ ਆਪਾਂ ਪਲਾਂਟਸ ਓਰੀਐਂਟਡ, ਹੁਣ ਇਹਨੂੰ ਆਪਾਂ ਜਦੋਂ ਦੇਖੋ, ਹੁਣ ਜਿਵੇਂ ਆਪਾਂ ਅਖਰੋਟ ਭੰਨੇ ਆ, ਖਵਾਏ ਆ, ਹੁਣ ਆਪਾਂ ਇਹਨੂੰ ਵੀ ਖਾਣਾ ਦੱਸਾਂਗੇ ਕਿਵੇਂ ਆ। ਇਹ ਇਸ ਤਰ੍ਹਾਂ ਇਹਦੇ ਸਿਰਫ ਤੁਸੀਂ ਦਸ ਡ੍ਰੌਪਸ, ਇਹ ਬ੍ਰਹਮ ਅਸਤਰ ਅਸੀਂ ਬੋਲਦੇ ਆ ਤੇ ਕੰਮ ਵੀ ਬ੍ਰਹਮ ਅਸਤਰ ਨਾਲ ਕਰਦਾ ਫਰੂਕੀ ਸਾਹਿਬ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜਾਂ ਕਿਸੇ ਕੋਲ ਟਾਈਮ ਨਹੀਂ ਹੈ ਜਾਂ ਕਿਸੇ ਦਾ ਯੂਰਿਕ ਐਸਿਡ ਬੜਾ ਕ੍ਰੋਨਿਕਲ ਹੈ, ਜਿਹੜਾ ਉਹ ਕਹਿੰਦੇ ਵੀ ਹੁਣ ਕੰਮ ਤਾਂ ਹੁਣ ਖਰਾਬ ਹੋਇਆ ਪਿਆ, ਅਖਰੋਟਾਂ ਨੇ ਜਿਹੜਾ ਹੌਲੀ ਹੌਲੀ ਕੰਮ ਸ਼ੁਰੂ ਕਰਨਾ ਉਸ ਚੀਜ਼ ਤੇ, ਤੇ ਉਹਦਾ ਫਿਰ ਜਿਹੜਾ ਅਗਰ ਇਹਦਾ ਰਿਜ਼ਲਟ ਕਿਵੇਂ ਹੈ ਜੀ
ਫਰੂਕੀ ਸਾਹਿਬ, ਫਿਰ ਮੈਂ ਉਹੀ ਗੱਲ ਬੋਲੂੰਗਾ, ਤਿੰਨ ਤਰ੍ਹਾਂ ਦੇ ਰੋਗ ਹੁੰਦੇ ਹਰ ਵਾਰ, ਅਕਿਊਟ, ਸਬਅਕਿਊਟ ਤੇ ਕ੍ਰੋਨਿਕਲ। ਅਕਿਊਟ ਰੋਗ ਤੁਸੀਂ ਇਹਨਾਂ ਨਾਲ ਕੰਟਰੋਲ ਕਰ ਸਕਦੇ ਹੋ ਜਿੰਨਾ ਸ਼ੁਰੂਆਤ ਹੋਈ ਆ।
ਜਿਹਨਾਂ ਦੀ ਸ਼ੁਰੂਆਤ ਹੋਈ?
ਕਰੋਨਿਕਲ ਲਈ ਤੁਹਾਨੂੰ ਸਾਡੇ ਬ੍ਰਹਮ ਅਸਤਰ ਵੱਲ ਆਉਣਾ ਹੀ ਪੈਣਾ ਹੈ। ਇਹ ਮੈਂ ਚੀਜ਼ ਬੋਲ ਰਿਹਾ, ਓਪਨਲੀ ਬੋਲ ਰਿਹਾ। ਜਿਨ੍ਹਾਂ ਨੂੰ ਸ਼ੁਰੂਆਤ ਹੋਈ ਆ ਅਕਿਊਟ, ਜਿਹੜੇ ਕੁਝ ਦਿਨਾਂ ਦੇ ਵਿੱਚ ਆ ਜਾਂ ਕੁਝ ਮਹੀਨਿਆਂ ਦੇ ਵਿੱਚ ਆ, ਮਹੀਨੇ ਦਾ ਮਤਲਬ ਇੱਕ ਦੋ ਮਹੀਨੇ, ਇਹ ਨਹੀਂ ਛੇ ਮਹੀਨੇ ਸਾਲ ਗਿਣਾਂਗਾ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਫਰਕ ਪਵੇਗਾ। ਆਪਾਂ ਬੋਲਨੇ ਓਪਨ ਬੋਲਦੇ ਆ, ਪਰ ਜਿਨ੍ਹਾਂ ਨੂੰ ਸਾਲਾਂ ਬੱਧੀ ਇਹ ਪ੍ਰੋਬਲਮ ਆ ਗਈ, ਉਹਨਾਂ ਨੂੰ ਸਾਡੇ ਬ੍ਰਹਮ ਅਸਤਰ ਵੱਲ ਆਉਣਾ ਪਏਗਾ। ਫਿਰ ਬ੍ਰਹਮ ਅਸਤਰ ਉਹਨਾਂ ਦੀ ਕੰਟਰੋਲ ਪ੍ਰੋਬਲਮ ਨੂੰ ਕੰਟਰੋਲ ਕਰੇਗਾ। ਹੁਣ ਇਹਨੂੰ ਲੈਣਾ ਕਿਵੇਂ ਆ? ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਹ ਦਸ ਬੂੰਦਾਂ ਪਾਈਆਂ। ਵੇਖਣ ਨੂੰ ਇਹ ਸਿਰਫ ਛੋਟੇ ਛੋਟੇ ਡ੍ਰੌਪਸ ਆ, ਪਰ ਇਹ ਕੰਮ ਬਹੁਤ ਕਰਦੇ। ਪਾਣੀ ਤੁਸੀਂ ਅੱਧੀ ਗਲਾਸੀ ਵੀ ਲੈ ਸਕਦੇ ਹੋ, ਤੁਸੀਂ ਘੱਟ ਵੀ ਲੈ ਸਕਦੇ ਹੋ, ਜਿੰਨੀ ਤੁਹਾਡੀ ਇੱਛਾ, ਇਹਦੇ 'ਚ ਕੋਈ ਨਹੀਂ। ਪਾਣੀ ਜਿੰਨਾ ਵੈਸੇ ਜ਼ਿਆਦਾ ਪੀਤਾ ਜਾਵੇ ਵਧੀਆ। ਹੁਣ ਇਹਨੂੰ ਇਸ ਤਰ੍ਹਾਂ ਦਿਨ 'ਚ ਆਪਾਂ ਤਿੰਨ ਟਾਈਮ ਪੀਣਾ ਹੁੰਦਾ ਹੈ, ਦੋ ਟਾਈਮ ਵੀ ਪੀ ਸਕਦੇ ਹੋ, ਉਹਦੇ ਲਈ ਅਸੀਂ ਅਲੱਗ ਤੋਂ ਤਿਆਰ ਕਰਕੇ ਦਿੰਦੇ ਆ। ਵੈਸੇ ਤਿੰਨ ਟਾਈਮ ਦੀ ਡੋਜ਼ ਹੁੰਦੀ ਹੈ, ਜੋ ਲਵਾਂਗੇ ਇਹਨੇ ਆਪਣੇ ਉਸ ਯੂਰਿਕ ਐਸਿਡ ਨੂੰ ਬਿਲਕੁਲ ਨਾਰਮਲ ਕਰ।
ਕੋਈ ਸਾਈਡ ਇਫੈਕਟ ਤਾਂ ਨਹੀਂ ਡਾਕਟਰ ਸਾਹਿਬ?
ਨੋ, ਦੇਖੋ, ਮਾਂ ਦੇ ਦੁੱਧ ਦਾ ਕੋਈ ਸਾਈਡ ਇਫੈਕਟ ਹੁੰਦਾ?
ਕੋਈ ਸਾਈਡ ਇਫੈਕਟ ਕਿਆ ਜੀ, ਠੀਕ ਹੈ,
ਬਸ ਉਸ ਤਰ੍ਹਾਂ ਹੀ ਇਹ ਆ, ਕੋਈ ਸਾਈਡ ਇਫੈਕਟ ਨਹੀਂ। hundred percent vegetarian, hundred percent alcohol free ਆ, ਔਰ ਅਲਕੋਹਲ ਔਰ ਜਿਹੜੀ ਪਲਾਂਟਸ ਓਰੀਐਂਟਡ, ਹੰਡਰਡ ਪਰਸੈਂਟ ਪਲਾਂਟਸ ਤੋਂ ਤਿਆਰ ਕਰੋ।
ਠੀਕ ਹੈ ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਡਾਕਟਰ ਕਰਨ ਜੀ ਤੇ ਡਾਕਟਰ ਗੁਰਬਖਸ਼ ਸਿੰਘ ਨਾਗੀ, ਤੁਸੀਂ ਬਹੁਤ ਸੋਹਣਾ ਨੁਸਖਾ ਫਾਰਮੂਲਾ ਦਿੱਤਾ। ਮੈਨੂੰ ਉਮੀਦ ਹੈ ਕਿ ਬਹੁਤ ਸਾਰੇ ਲੋਕ ਇਸ ਨੁਸਖੇ ਦਾ ਫਾਇਦਾ ਜ਼ਰੂਰ ਲੈਣਗੇ। ਔਰ ਆਖਰ ਦੇ ਵਿੱਚ ਫਿਰ ਮੇਰਾ ਸਵਾਲ ਕਿ ਜਿਹੜਾ ਇਹ ਅਜਵਾਇਣ ਵਾਲਾ ਪਾਣੀ ਹੈ, ਇਹਦਾ ਬੈਸਟ ਟਾਈਮ ਕਿਹੜਾ ਯੂਜ਼ ਕਰਨ ਦਾ, ਬੈਸਟ ਰਿਜ਼ਲਟ ਲੈਣ ਦਾ? ਤੁਸੀਂ ਕਹਿ ਰਹੇ ਹੋ ਕਿ ਗਿਆਰਾਂ ਦਿਨਾਂ ਦੇ ਵਿੱਚ ਰਿਪੋਰਟਾਂ ਬਦਲਣੀਆਂ ਸ਼ੁਰੂ ਹੋ ਜਾਣਗੀਆਂ।
ਬਿਲਕੁਲ ਬਦਲਣਗੀਆਂ ਜੀ ਰਿਪੋਰਟਾਂ, ਵਾਹਿਗੁਰੂ ਗੁਰੂ ਰਾਮਦਾਸ ਕਿਰਪਾ ਕਰਨ, ਕਿਉਂਕਿ ਇਮਾਨਦਾਰੀ ਤੁਹਾਡੀ ਹੈ, ਅਸੀਂ ਕਿਸੇ ਦੇ ਆ ਕੇ ਦੇਖਣਾ ਨਹੀਂ ਵੀ ਕੌਣ ਯੂਜ਼ ਕਰ ਰਿਹਾ ਕੌਣ ਨਹੀਂ। ਹਾਂ, ਜੇ ਤੁਸੀਂ ਇਹਨੂੰ ਇਮਾਨਦਾਰੀ ਨਾਲ ਲਓਗੇ ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਰਿਪੋਰਟਾਂ ਵੀ ਬਦਲਣਗੀਆਂ।
ਕਿਆ
ਹਾਂ, ਜਿਹੜਾ ਇਹਨੂੰ ਲੈਣ ਦਾ ਤਰੀਕਾ ਵਾ, ਖਾਲੀ ਪੇਟ ਉੱਠ ਕੇ ਤੁਸੀਂ ਸਵੇਰੇ ਇਹਨੂੰ ਬਿਨਾਂ ਕੁਝ ਖਾਧੇ ਪੀਤੇ ਸਿਪ ਸਿਪ ਕਰਕੇ ਪੀਣਾ ਵਾ। ਔਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਪਾਣੀ ਜਦੋਂ ਵੀ ਪੀਣਾ ਤਾਂ ਬੈਠ ਕੇ ਪੀਣਾ, ਖੜੇ ਹੋ ਕੇ ਪਾਣੀ ਕਦੇ ਵੀ ਨਹੀਂ ਪੀਣਾ। ਜੇ ਖੜੇ ਹੋ ਕੇ ਪੀਓਗੇ ਤਾਂ ਹੋ ਸਕਦਾ ਸਮੱਸਿਆ ਵੱਧ ਜਾਵੇ।
ਜੀ ਜੀ
ਆਪਾਂ ਵਧਾਉਣੀ ਨਹੀਂ ਗੀ, ਆਪਾਂ ਘਟਾਉਣੀ ਆ, ਸੋ ਇਹਨੂੰ ਬੈਠ ਕੇ ਹੀ ਪੀਣਾ ਵਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਜੀ ਬਿਲਕੁਲ।
ਸੋ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ ਔਰ ਜਿਨ੍ਹਾਂ ਦੇ, ਜਿਵੇਂ ਕਿ ਕਰਨ ਜੀ ਨੇ ਸ਼ੁਰੂਆਤ ਦੇ ਵਿੱਚ ਕਿਹਾ ਸੀ, ਉੱਠਦੇ ਬੈਠਦੇ ਹਾਏ ਹਾਏ ਦੀ ਆਵਾਜ਼ਾਂ ਆਉਣੀਆਂ ਜਾਂ ਗੋਡਿਆਂ ਦੇ ਵਿੱਚੋਂ ਕੜਕੜ ਦੀ ਆਵਾਜ਼ਾਂ, ਕਿਉਂਕਿ ਜ਼ਿਆਦਾਤਰ ਯੂਰਿਕ ਐਸਿਡ ਜਿਹੜਾ ਹੈ ਸਾਡੇ ਗੋਡਿਆਂ ਨੂੰ, ਸਾਡੇ ਪਿੰਨੀਆਂ ਨੂੰ, ਸਾਡੇ ਗਿੱਟਿਆਂ ਨੂੰ ਜਾਂ ਪੈਰ ਦੀ ਜਿਹੜੀ ਤਲੀ ਹੈਗੀ ਹੈ ਉਹਨੂੰ ਜ਼ਿਆਦਾਤਰ ਇਹ ਫੜਦਾ। ਔਰ ਉਮੀਦ ਕਰਦਾ ਕਿ ਗਿਆਰਾਂ ਦਿਨਾਂ ਦੇ ਵਿੱਚ ਇਸ ਦਾ ਕੁਝ ਨਾ ਕੁਝ ਲਾਭ ਹੈਗਾ ਜਿਹੜਾ ਤੁਹਾਨੂੰ ਸ਼ੁਰੂਆਤੀ ਦੌਰ ਦੇ ਵਿੱਚ ਹੋਏਗਾ ਔਰ ਤੁਹਾਡੀਆਂ ਰਿਪੋਰਟਾਂ ਬਦਲਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।